ਸਤਿ ਸ੍ਰੀ ਅਕਾਲ ਜੀ ਮੇਰੇ ਸਾਰੇ ਕਬੂਤਰ ਬਾਈ ਭਰਾਵਾਂ ਨੂੰ, ਉਮੀਦ ਆ ਸਾਰੇ ਭਰਾ ਠੀਕ ਹੋਣਗੇ। ਵੀਰ ਜੀ, ਤੁਹਾਨੂੰ ਜੋੜੇ ਦਾ ਸ਼ੌਂਕ ਕਰਾਉਣਾ ਅੱਜ ਮੈਂ। ਨਰ ਜੇ ਇਹਨਾਂ ਦੇ ਚੌਧਰੀ ਦਾ teddy, ਮਾਦੀ ਰੋਇਲ ਟੈਡੀਆਂ ਚ ਕ੍ਰਾਸ ਹੋਈ ਜੇ। ਆ ਤੁਹਾਨੂੰ ਜੋੜੇ ਦਾ ਸ਼ੌਂਕ ਕਰਾਉਣਾ। ਜਿਹੜੇ ਬਾਕੀ ਮੇਰੇ ਵੀਰ ਚੈਨਲ ਤੇ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਕਮੈਂਟ ਵੀ ਜ਼ਰੂਰ ਕਰਿਓ। ਤੁਹਾਨੂੰ ਹੁਣ ਇਕੱਲੇ ਇਕੱਲੇ ਨਰ ਤੇ ਮਾਦੀ ਦਾ ਦੋਵਾਂ ਦਾ ਸ਼ੌਂਕ ਕਰਾਉਣਾ ਵਾ। ਬਾਕੀ ਕਮੈਂਟਾਂ 'ਚ ਜ਼ਰੂਰ ਦੱਸਿਓ ਕਿ ਜੋੜਾ ਕਿੱਦਾਂ ਦਾ ਲੱਗਾ। ਤੁਹਾਨੂੰ ਇਹਨਾਂ ਦੋਵਾਂ ਦਾ ਸ਼ੌਂਕ ਕਰਾਉਣਾ ਮੈਂ। ਆਹ ਵੀਰ ਜੀ, ਤੁਸੀਂ ਮਾਦੀ ਦਾ ਸ਼ੌਂਕ ਕਰ ਸਕਦੇ ਹੋ। ਔਰ ਰੋਇਲ teddy ਚ ਕ੍ਰਾਸ ਹੋਈ ਮਾਦੀ ਜੇ। ਆਹ ਇਹਦਾ ਪਰ ਪੱਲਾ ਜੇ, ਵੇਖ ਸਕਦੇ ਹੋ। ਕੈਂਚੀ ਮਾਰ ਕੇ ਰੱਖੀ ਆ। ਕੈਂਚੀ ਤਾਂ ਕਰਕੇ ਮਾਰੀ, ਕਿਤੇ ਉੱਡ ਜਾਣ ਤੇ ਪਿੰਡ ਵਾਲਾ ਕੋਈ ਵੀ ਫੜ ਜੇ, ਬਾਹਰ ਦਾ ਕੋਈ ਫੜ ਜੇ, ਦਿੰਦਾ ਕੋਈ ਨਹੀਂ ਜੀ। ਆਹ ਬਾਕੀ ਤੁਸੀਂ ਵੇਖ ਸਕਦੇ ਹੋ ਪਰ ਪੱਲਾ ਮਾਦੀ ਦਾ। ਆਹ ਮਾਦੀ ਦੀ ਟੇਲ ਆ, ਬੰਦ ਟੇਲ ਦੀ ਮਾਦੀ ਆ। ਆਹ ਪੰਜੇ ਆ ਜੀ ਮਾਦੀ ਦੇ। ਸ਼ੌਂਕ ਕਰਕੇ ਦੱਸਿਓ ਜ਼ਰੂਰ ਕਿ ਜੋੜਾ ਕਿੱਦਾਂ ਦਾ ਲੱਗਾ। ਆਹ ਮਾਦੀ ਹੈ। ਹੁਣ ਤੁਹਾਨੂੰ ਅੱਗੇ ਅਸੀਂ ਨਰ ਦਾ ਸ਼ੌਂਕ ਕਰਾਉਂਦੇ ਆ। ਆਹ ਵੀਰ ਜੀ, ਨਰ ਦਾ ਸ਼ੌਂਕ ਕਰ ਲਓ। ਚੌਧਰੀ ਵਾਲਾ ਨਰ ਜੇ, ਇੱਕ ਤਾਂ ਪਿਓਰਟੀ ਨਰ ਆ। ਤੁਸੀਂ ਪੱਲਾ ਵੇਖ ਸਕਦੇ ਹੋ ਇਹਦਾ, ਬਹੁਤ ਸੋਹਣਾ ਨਰ ਆ ਜੀ। ਕੈਂਚੀ ਸਾਰਿਆਂ ਨੂੰ ਮਾਰ ਕੇ ਰੱਖੀ ਅਸੀਂ। ਆਹ ਬੰਦ ਟੇਲ ਦਾ ਨਰ ਹੈ ਵੀ, ਜੋੜਾ ਬੰਦ ਟੇਲ ਦਾ ਆ। ਤੁਸੀਂ ਪੰਜਿਆਂ ਦਾ ਸ਼ੌਂਕ ਬਾਕੀ ਕਰ ਸਕਦੇ ਹੋ। ਬਹੁਤ ਸੋਹਣਾ ਨਰ ਹੈ ਜੀ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਵੀਡੀਓ ਲਾਈਕ ਜ਼ਰੂਰ ਕਰਿਓ। ਅੱਗੇ ਵੀਰਾਂ ਧੰਨਵਾਦ।